ਆਪਾਂ ਬੋਲਣਾ ਵੀ 2 ਮਿੰਟ ਕਿ ਨਹੀਂ?
ਭਲੇ ਅਮਰਦਾਸ ਤੁਹੇ ਬਲਿ ਆਵੇ ਤੇਰੀ ਉਪਮਾ।
ਭਲੇ ਅਮਰਦਾਸ ਗੁਣ ਤੇਰੇ। ਗਿਆਨ ਸਤਿਗੁਰ ਕੇ।
ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਗੱਦੀ ਦਿਵਸ, ਧੰਨ ਧੰਨ ਗੁਰੂ ਅਮਰਦਾਸ ਜੀ ਦੇ ਮਹਾਰਾਜ ਜੋਤੀ ਜੋਤ ਦਿਹਾੜੇ 450 ਸਾਲਾ ਜੋ ਸ੍ਰੀ ਗੋਇੰਦਵਾਲ ਸਾਹਿਬ ਮਨਾਏ ਜਾ ਰਹੇ ਆ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਕਾਰ ਸੇਵਾ ਸੰਸਥਾ ਮਹਾਂਪੁਰਖਾਂ ਵੱਲੋਂ ਸਮੂਹ ਸੰਪਰਦਾਇ ਬਾਬਾ ਬਸਤਾ ਸਿੰਘ ਜੀ, ਬਾਬਾ ਅਮਰੀਕ ਸਿੰਘ ਜੀ ਛੋਟੇ ਘੁੰਮਣਾ ਵਾਲੇ, ਬਾਬਾ ਦਲੇਰ ਸਿੰਘ ਜੀ ਫਲਾਹੀ ਸਾਹਿਬ ਵਾਲੇ, ਬਾਬਾ ਸੁਰਜੀਤ ਸਿੰਘ ਜੀ ਕੈਰੋਂ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਕਾਦਰਾਬਾਦ ਵਾਲੇ, ਸਮੂਹ ਸੰਗਤਾਂ ਵੱਲੋਂ ਇੱਥੇ ਸਥਾਨ ਦੇ ਗੁਰੂ ਕੇ ਲੰਗਰ ਲਗਾਏ ਜਾ ਰਹੇ ਆ, ਜੋ 15 ਤਰੀਕ ਤੋਂ ਲੈ ਕੇ 19 ਤਰੀਕ ਤੱਕ ਦਿਨ ਰਾਤ ਚੱਲਣਗੇ।
ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਸੰਗਤਾਂ ਦੇ ਰਹਿਣ ਵਾਸਤੇ, ਸੰਗਤਾਂ ਦੇ ਜਲ ਪਾਣੀ ਵਾਸਤੇ ਗੁਰੂ ਕੇ ਲੰਗਰ ਜੋ ਸਮੂਹ ਸੰਪਰਦਾ ਬਾਬਾ ਬਸਤਾ ਸਿੰਘ ਜੀ ਵੱਲੋਂ ਚਲਾਏ ਜਾ ਰਹੇ ਨੇ। ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਨਾਂ ਸ਼ਤਾਬਦੀ ਵਿੱਚ ਹਿੱਸੇ ਪਾਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੋ ਆਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਕਾਰ ਸੇਵਾ ਵਾਲੇ ਸੰਤ ਮਹਾਂਪੁਰਖ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਨਿਰਮਲੇ ਸੰਪਰਦਾਇ ਸਮੂਹ ਸੰਗਤਾਂ ਪਹੁੰਚ ਰਹੀਆਂ ਨੇ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਸਮਾਗਮ ਵਿੱਚ ਵੱਧ ਚੜ੍ਹ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਬਾਰੇ ਚਾਨਣਾ ਪਾਓ, ਸਿੱਖ ਸੰਸਕ੍ਰਿਤੀ ਜਾਣੂ ਹੋ।
ਸ੍ਰੀ ਗੁਰੂ ਅਮਰਦਾਸ ਪਿਤਾ ਜੀ ਨੇ ਸਿੱਖ ਧਰਮ ਦਾ ਇਹ ਪਹਿਲਾ ਪਾਵਨ ਤੀਰਥ 1559 ਈਸਵੀ ਵਿੱਚ ਆਰੰਭ ਕਰਕੇ 1564 ਈਸਵੀ ਵਿੱਚ ਇਸ ਨੂੰ ਸਮਾਪਤ ਕੀਤਾ। ਇਸ ਪਿਆਰੇ ਤੀਰਥ ਦੀ ਇਹ ਮਹਾਨਤਾ ਹੈ ਵੀ ਇੱਥੋਂ ਰੱਬ ਦੀਆਂ ਪੌੜੀਆਂ ਜਿਹੜੀਆਂ ਇਨਸਾਨ ਨੂੰ ਗੁਰੂ ਦੇ ਰਾਹੀਂ ਪ੍ਰਾਪਤ ਹੁੰਦੀਆਂ। ਮੋਟੇ ਤੌਰ ਤੇ ਆਪਾਂ ਗੁਰੂ ਕੀ ਬਾਣੀ ਨੂੰ ਜਾਣਨ ਵਾਲੇ ਹਾਂ। ਸਿੱਖ ਧਰਮ ਦੇ ਨਿਤਨੇਮ ਦੀ ਪਹਿਲੀ ਬਾਣੀ ਜਪਜੀ ਸਾਹਿਬ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭ ਵਾਲੀ ਪਿਆਰੀ ਬਾਣੀ ਵੀ ਜਪਜੀ ਸਾਹਿਬ ਹੈ। ਤੇ ਸੰਸਾਰ ਜਪਜੀ ਸਾਹਿਬ ਦਾ ਪਾਠ ਕਰਕੇ ਹੀ ਜੀਵਨ ਆਰੰਭ ਕਰਦਾ। ਤੇ ਜਪਜੀ ਸਾਹਿਬ ਜੀ ਦੀਆਂ ਪੌੜੀਆਂ ਜਿਹੜੀਆਂ ਉਹ ਸੰਸਾਰ ਦੇ ਵਿੱਚ ਹਰ ਇੱਕ ਨੂੰ ਪ੍ਰਾਪਤ ਹੋਣ, ਇਹ ਜਿਹੜੀ ਦਾਤ ਹੈ ਗੁਰੂ ਅਮਰਦਾਸ ਦੀਆਂ ਪੌੜੀਆਂ ਵਿੱਚ ਬੈਠ ਕੇ ਤੇ ਜੀਵ ਨੂੰ ਪ੍ਰਾਪਤ ਹੁੰਦੀ ਹੈ। ਸੋ ਸੰਸਾਰ ਗੁਰੂ ਸਾਹਿਬ ਦੇ ਸਮੇਂ ਤੋਂ ਹੀ ਇਤਿਹਾਸਕ ਬਚਨ ਬੜੇ ਨੇ ਵੀ ਗੁਰੂ ਸਾਹਿਬ ਜੀ ਦੀਆਂ ਪੌੜੀਆਂ ਤੇ ਬੈਠ ਕੇ ਤੇ ਵਾਹਿਗੁਰੂ ਦੀਆਂ ਪੌੜੀਆਂ ਨਾਲ ਜੁੜ ਕੇ ਇਨਸਾਨ ਜਿਹੜਾ ਉਹ ਜੀਵਨ ਦੀ ਜੁਗਤੀ ਜਿਹੜੀ ਉਹ ਸਿੱਖਦਾ ਹੈ। ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਸ ਪਿਆਰੀ ਪਾਵਨ ਧਰਤੀ ਤੋਂ ਗੁਰੂ ਕੇ ਲੰਗਰ ਦੀ ਮਰਿਆਦਾ, ਪਹਿਲੇ ਪੰਗਤ ਪਾਛੈ ਸੰਗਤ, ਇਹ ਆਰੰਭ ਕੀਤੀ। ਜਿੱਥੇ ਆਪਾਂ ਵੇਖਦੇ ਹਾਂ ਪਾਣੀ ਦੀ ਸੁੱਚ ਭਿੱਟ ਅਤੇ ਭੋਜਨ ਦੀ ਛੂਤ ਛਾਤ ਇਹ ਸਮਾਜ ਵਿੱਚ ਖਾਸ ਕਰਕੇ ਜਿਹੜੀ ਇੱਕ 84 ਦਾ ਕਾਰਨ ਬਣ ਰਹੀ ਸੀ। ਬੜਾ ਯਤਨ ਕੀਤਾ ਸਾਰੇ ਧਰਮਾਂ ਨੇ। ਗੁਰੂ ਅਮਰਦਾਸ ਪਿਤਾ ਜੀ ਨੇ ਜਲ ਦੀ ਪਵਿੱਤਰਤਾ ਨੂੰ ਕਾਇਮ ਰੱਖਦਿਆਂ ਵੀ ਜਿੱਥੇ ਰੱਬ ਦੀ ਬੰਦਗੀ ਵੀ ਲੋਕ ਨਾਲ ਕਰਨ, ਸੱਚੇ ਪਾਤਸ਼ਾਹ ਜੀ ਨੇ ਪਹਿਲੇ ਪੰਗਤ ਪਾਛੈ ਸੰਗਤ ਦਾ ਸਿਧਾਂਤ ਦਿੱਤਾ ਤੇ ਗੁਰੂ ਕੇ ਲੰਗਰ ਵਿੱਚ ਸਤਿਕਾਰ ਸਹਿਤ ਅਕਬਰ ਬਾਦਸ਼ਾਹ ਅਤੇ ਹਰੀਸੈਨ ਹਰੀਪੁਰ ਦਾ ਰਿਆਸਤੀ ਰਾਜਾ, ਰਾਜੇ ਮਹਾਰਾਜੇ ਗੁਰੂ ਕੇ ਲੰਗਰ ਵਿੱਚ ਬੈਠ ਕੇ ਗੁਰੂ ਕਾ ਲੰਗਰ ਛਕ ਕੇ ਤੇ ਜੀਵਨ ਦੀ ਜੁਗਤੀ ਨੂੰ ਸਮਝਦੇ ਰਹੇ ਤੇ ਹੁਣ ਵੀ ਸਮਝ ਰਹੇ ਨੇ ਤੇ ਲੋਕ ਸਮਝਦੇ ਰਹਿਣਗੇ। ਇਹ ਗੁਰੂ ਨਾਨਕ ਸਾਹਿਬ ਜੀ ਦਾ ਉਹ ਪਿਆਰਾ ਸਿਧਾਂਤ ਹੈ ਜੋ ਉਹਨਾਂ ਨੇ ਆਪਣੇ ਪਿਤਾ ਦੀ ਪਵਿੱਤਰ ਕਮਾਈ ਨੂੰ ਸਾਨੂੰ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣ ਦਾ ਸਿਧਾਂਤ ਜਿਹੜਾ ਸੀ ਉਹ ਬਖਸ਼ਿਆ। ਤੇ ਉਹ ਗੁਰੂ ਅਮਰਦਾਸ ਪਿਤਾ ਜੀ ਨੇ ਇਸ ਪਿਆਰੀ ਧਰਤੀ ਤੋਂ ਬੜੇ ਸਿਧਾਂਤ ਸਮਾਜ ਦੀ ਝੋਲੀ ਵਿੱਚ ਪਾਏ।
ਉਹਨਾਂ ਵਿੱਚ ਗੁਰੂ ਕਾ ਲੰਗਰ, ਪਹਿਲੇ ਪੰਗਤ ਪਾਤਸ਼ਾਹ ਸੰਗਤ, ਉਹਦੇ ਬਾਅਦ 22 ਪ੍ਰਚਾਰਕਾਂ ਦਾ ਸਿੱਖ ਧਰਮ ਦੇ ਪ੍ਰਚਾਰ ਲਈ ਗੱਦੀਆਂ ਦਾ, ਮੰਜੀਆਂ ਦਾ ਸਥਾਪਿਤ ਕਰਨਾ। ਇਸਤਰੀ ਜਾਤੀ ਉੱਤੇ ਚਾਰ ਪਰਉਪਕਾਰ ਗੁਰੂ ਪਰਮੇਸ਼ਰ ਨੇ ਕਰਨੇ। ਪਹਿਲਾ ਬਾਲ ਵਿਆਹ ਬੰਦ ਕਰਨਾ, ਵੀ ਛੋਟੀ ਉਮਰ ਵਿੱਚ ਆਪਣੀ ਧੀਆਂ ਦੇ ਆਨੰਦ ਕਾਰਜ ਨਾ ਕਰੋ। ਆਪ ਆਪਣੀ ਬੱਚੀ ਦਾ ਆਨੰਦ ਕਾਰਜ ਉਹਨਾਂ ਨੇ ਬੀਬੀ ਭਾਨੀ ਜੀ ਦਾ 18 ਸਾਲ ਦੀ ਉਮਰ ਵਿੱਚ, 18 ਸਾਲ ਦੇ ਨੌਜਵਾਨ ਸ੍ਰੀ ਗੁਰੂ ਰਾਮਦਾਸ ਪਿਤਾ ਜੀ ਭਾਈ ਜੇਠਾ ਜੀ ਨਾਲ ਕੀਤਾ। ਨਾਲ ਸਾਨੂੰ ਇਹ ਵੀ ਸਿੱਖਿਆ ਦਿੱਤੀ ਵੀ ਸਾਦੇ ਘਰਾਂ ਦੇ ਬੱਚਿਆਂ ਦੀ ਚੋਣ ਕਰਕੇ ਤੇ ਉਹਨਾਂ ਨੂੰ ਅਰਸ਼ ਤੋਂ ਫਰਸ਼ ਤੱਕ ਗੁਰੂ ਪਾਤਸ਼ਾਹ ਜੀ ਦੀ ਸੇਵਾ ਕਰਕੇ ਉਹਨਾਂ ਨੂੰ ਪਹੁੰਚਾਇਆ ਗਿਆ। ਗੁਰੂ ਅਮਰਦਾਸ ਪਿਤਾ ਸਤਿਗੁਰੂ ਜੀ ਨੇ ਪਹਿਲਾਂ ਬਾਲ ਵਿਆਹ ਬੰਦ ਕੀਤਾ, ਉਹਦੇ ਬਾਅਦ ਪਰਦੇ ਦੀ ਰਸਮ ਗੁਰੂ ਸਾਹਿਬ ਜੀ ਨੇ ਬੰਦ ਕੀਤੀ ਇਸ ਪਿਆਰੀ ਧਰਤੀ ਤੋਂ। ਤੀਜਾ ਜਿਹੜੀ ਬਹੁਤ ਕੋਝੀ ਪ੍ਰਥਾ, ਸਤੀ ਪ੍ਰਥਾ, ਉਹਨੂੰ ਗੁਰੂ ਸਾਹਿਬ ਜੀ ਨੇ ਬੰਦ ਕੀਤਾ, ਬੰਦ ਕਰਵਾਇਆ। ਅਕਬਰ ਬਾਦਸ਼ਾਹ ਨੂੰ ਸਪੈਸ਼ਲ ਇਹ ਕਹਿ ਕੇ ਵੀ ਕਾਨੂੰਨ ਬਣਾ ਵੀ ਇਹ ਇੱਕ ਮਰੇ ਹੋਏ ਪਤੀ ਨਾਲ ਇੱਕ ਜਿਉਂਦੀ ਇਸਤਰੀ ਨੂੰ ਸਾੜ ਦੇਣਾ, ਇਹ ਪਰਮੇਸ਼ਰ ਦੇ ਹੁਕਮ ਤੋਂ ਬਾਹਰ ਜਾਣ ਵਾਲੀ ਗੱਲ ਹੈ। ਚੌਥਾ, ਗੁਰੂ ਸਾਹਿਬ ਜੀ ਨੇ ਵਿਧਵਾ ਵਿਆਹ ਦੀ ਮਰਿਆਦਾ ਬੱਧੀ। ਉਹਦੇ ਸਮਾਜ ਵਿੱਚ ਆਪਾਂ ਦੇਖਦੇ ਹਾਂ ਗੁਰੂ ਪਿਆਰੀ ਸੰਗਤ ਜੀ ਵੀ ਸੰਸਾਰ ਦੇ ਵਿੱਚ ਵੇਸਵਾਪੁਣੇ ਨੂੰ ਖਤਮ ਕਰਨ ਲਈ ਇਹ ਤਰੀਕੇ ਲੱਭੇ ਗਏ ਵੀ ਜੇਕਰ ਪਤੀ ਮਰ ਜਾਂਦਾ ਹੈ ਤੇ ਇਸਤਰੀ ਨੂੰ ਜਿਹੜਾ ਨਾਲ ਹੀ ਸਾੜ ਦਿੱਤਾ ਜਾਏ, ਵੀ ਦੁਬਾਰਾ ਜਿਹੜਾ ਵੇਸਵਾਪਣ ਸਮਾਜ ਵਿੱਚ ਨਾ ਆਵੇ। ਪਰ ਉਹਦੇ ਨਾਲ ਉਹਦੇ ਬੱਚੇ ਜਿਹੜੇ ਆ ਉਹਨਾਂ ਦੋਵਾਂ ਜੀਆਂ ਦੇ ਉਹ ਰੁਲਦੇ ਆ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਵੀ ਜਿੱਥੇ ਮਰਦ ਨੂੰ ਬੇਅੰਤ ਵਿਆਹ ਕਰਨ ਦੀ ਆਗਿਆ ਦਿੱਤੀ ਗਈ, ਉੱਥੇ ਗੁਰੂ ਸਾਹਿਬ ਜੀ ਨੇ ਇਸਤਰੀ ਨੂੰ ਵੀ ਜਿਹੜਾ ਆਨੰਦ ਕਾਰਜ ਕਰਨ ਦਾ ਅਧਿਕਾਰ ਦਿੱਤਾ ਤੇ ਆਪ ਸਤਿਗੁਰੂ ਨੇ ਸੱਚਨ ਸੱਚ ਦਾ ਆਨੰਦ ਕਾਰਜ ਆਪਣੇ ਹੱਥੀਂ ਕੀਤਾ। ਭਾਵੇਂ ਉਹਨਾਂ ਦਾ ਇੱਕ ਆਨੰਦ ਕਾਰਜ ਹੋਇਆ ਸੀ, ਪਰ ਸਤਿਗੁਰੂ ਨੇ ਇੱਕ ਮਰਿਆਦਾ ਬੱਧੀ ਵੀ ਸਮਾਜ ਵਿੱਚੋਂ ਵੇਖੋ ਵੇਸ਼ਵਾਪਣ ਜੇ ਖਤਮ ਕਰਨਾ, ਸਾਰਾ ਸਮਾਜ ਇੱਕ ਵਾਹਿਗੁਰੂ ਦੇ ਬੱਚੇ ਆ। ਇਸ ਕਰਕੇ ਇਹ ਜਿਹੜੀਆਂ ਚਾਰ ਗੁਰੂ ਦੀਆਂ ਮਿਹਰਾਂ ਸਾਨੂੰ ਜਿਹੜੀਆਂ ਸੰਸਾਰ ਦੇ ਵਿੱਚ ਸਦਾ ਚਮਕਦੀਆਂ ਨਜ਼ਰ ਆਉਂਦੀਆਂ ਤੇ ਸੰਸਾਰ ਇਹਨਾਂ ਪਿਆਰੀਆਂ ਸਿੱਖਿਆਵਾਂ ਰਾਹੀਂ ਆਪਣਾ ਜੀਵਨ ਜਿਹੜਾ ਸੁੰਦਰ ਤਰੀਕੇ ਨਾਲ ਜੀਂਦਾ। ਫਿਰ ਵੇਖੋ, ਪਰਮੇਸ਼ਰ ਦੇ ਪ੍ਰਚਾਰ ਲਈ ਦੁਨੀਆ ਵਿੱਚ ਬੇਅੰਤ ਸੰਸਥਾਵਾਂ ਨੇ, ਸਾਰੇ ਧਰਮ ਸਤਿਕਾਰਯੋਗ ਨੇ, ਪਰ ਇੱਕ ਵਾਹਿਗੁਰੂ ਦੀ ਪ੍ਰਚਾਰ ਕਰਨ ਵਾਲੀ ਸੰਸਥਾ ਦੁਨੀਆ 'ਤੇ ਕੋਈ ਨਹੀਂ ਲੱਭਦੀ। ਗੁਰੂ ਅਮਰਦਾਸ ਪਿਤਾ ਜੀ ਨੇ ਉਹ 22 ਪ੍ਰਚਾਰਕ ਜਿਨ੍ਹਾਂ ਨੇ ਬਾਉਲੀ ਸਾਹਿਬ ਦੇ ਵਿੱਚ ਆਪਣੀ ਹੱਥੀਂ ਸੇਵਾ ਨਿਭਾਈ, ਉਹਨਾਂ ਨੂੰ ਗੁਰੂ ਸਾਹਿਬ ਜੀ ਨੇ 22 ਪ੍ਰਚਾਰਕ ਚੁਣਿਆ ਤੇ ਉਹਨਾਂ ਵਿੱਚ ਮਰਦ ਵੀ ਹਨ ਤੇ ਉਹਦੇ ਵਿੱਚ ਇਸਤਰੀਆਂ ਵੀ ਹਨ। ਗੁਰਦੁਆਰੇ ਚੁਬਾਰਾ ਸਾਹਿਬ ਆਪ ਜੀ ਦਰਸ਼ਨ ਕਰੋ ਤੇ ਉੱਥੇ ਸੋਨੇ ਦੇ ਪੱਤਰੇ ਵਿੱਚ ਉਹਨਾਂ 22 ਪ੍ਰਚਾਰਕਾਂ ਦੇ ਨਾਮ ਵੀ ਨੇ, ਉਹਨਾਂ ਵਿੱਚ ਇਸਤਰੀਆਂ ਵੀ ਨੇ, ਦੋਵੇਂ ਜੀ ਵੀ ਨੇ।
ਅਤੇ ਪੰਜਾਬੀ ਦੇ ਵਿੱਚ ਨਾਲ ਇੱਕ ਉੱਥੇ ਬੋਰਡ ਵੀ ਲੱਗਾ ਹੋਇਆ। ਸੋ ਇਹ ਗੁਰੂ ਦੇ ਘਰਾਂ ਦੇ ਦਰਸ਼ਨ ਕਰਨੇ ਸਾਡਾ ਪ੍ਰੈਕਟੀਕਲ ਜੀਵਨ ਹੈ। ਗੁਰੂ ਸਾਹਿਬ ਜੀ ਨੇ ਅੰਤਿਮ ਸਮੇਂ ਫਿਰ ਸਾਨੂੰ ਅੰਤਿਮ ਅਰਦਾਸ ਦੀ ਜਿਹੜੀ ਅੱਜ ਮਰਿਆਦਾ ਵੀ ਸਿੱਖ ਧਰਮ ਇੱਕ ਸੰਪੂਰਨ ਧਰਮ ਹੈ, ਜਨਮ ਤੋਂ ਲੈ ਕੇ ਮਰਨ ਤੱਕ ਸਾਡਾ ਗੁਰੂ ਰਾਖਾ ਹੈ। ਅਤੇ ਗੁਰੂ ਸਾਹਿਬ ਜੀ ਜਦੋਂ ਉਹਨਾਂ ਨੇ ਗੁਰਤਾ ਗੱਦੀ 1574 ਈਸਵੀ ਨੂੰ ਗੁਰੂ ਰਾਮਦਾਸ ਪਿਤਾ ਜੀ ਨੂੰ ਬਖਸ਼ੀ, ਫਿਰ ਗੁਰਦੁਆਰੇ ਚੁਬਾਰਾ ਸਾਹਿਬ ਉਹ 95 ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾਏ। ਨਾਲ ਉਹਨਾਂ ਨੇ 6 ਬੰਦਾਂ ਵਾਲੀ ਪਿਆਰੀ ਬਾਣੀ ਆਪਣੇ ਪੜਪੋਤੇ ਬਾਬਾ ਸੁੰਦਰ ਜੀ ਦੇ ਰਾਹੀਂ ਸੰਸਾਰ ਦੀ ਝੋਲੀ 'ਚ ਪਾਈ। ਉਹਦਾ ਨਾਮ ਰਾਮਕਲੀ ਸੱਦ ਬਾਣੀ ਹੈ ਅਤੇ 900 ਪਾਵਨ 23 ਅੰਗ 'ਤੇ ਸ਼ੋਭਨੀਕ ਹੈ। ਅਤੇ ਉਸ ਪਿਆਰੀ ਬਾਣੀ ਨੂੰ ਗੁਰੂ ਅਰਜਨ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਜਗ੍ਹਾ ਦਿੱਤੀ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ, ਕੇਸੋ ਗੋਪਾਲ ਪੰਡਿਤ ਸੱਦਿਓ, ਹਰ ਹਰ ਕਥਾ ਪੜ੍ਹੈ ਪੁਰਾਣ ਜੀਓ। ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨ ਪਾਇਆ। ਇਹ ਇੱਕ ਬਹੁਤ ਵੱਡਾ ਜੋੜ ਮੇਲਾ ਹੁੰਦਾ ਗੁਰੂ ਅਮਰਦਾਸ ਪਿਤਾ ਜੀ ਦਾ, ਜੋ ਹਰ ਸਾਲ ਜਿਹੜਾ ਕਦੀ ਅੱਸੂ ਦੀ ਪੁੰਨਿਆ ਜਾਂ ਭਾਦੋਂ ਦੀ ਪੁੰਨਿਆ ਦੇ ਵਿੱਚ ਇਹ ਜਿਹੜਾ ਮਨਾਇਆ ਜਾਂਦਾ ਹੈ। ਇਸ ਕਰਕੇ ਗੁਰੂ ਪਿਆਰੀ ਸੰਗਤ ਜਿੱਥੇ ਜਿੱਥੇ ਆਪ ਜੀ ਮੀਡੀਆ ਰਾਹੀਂ, ਧੰਨਵਾਦ ਹੈ ਮੀਡੀਆ ਦਾ, ਜਿੱਥੇ ਜਿੱਥੇ ਵੀ ਆਵਾਜ਼ ਪਹੁੰਚਦੀ ਹੈ, ਇਹ ਗੁਰੂ ਦੇ ਗੁਰ।